ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਨਿਊਜ਼ੀਲੈਂਡ ਦੇ ਵਿੱਚ ਇੱਕ ਨਗਰ ਕੀਰਤਨ ਨੂੰ ਰੋਕਣ ਦੀ ਘਟਨਾ ਵਾਪਰੀ ਹੈ ਇਹ ਸ਼ੱਕ ਇਹ ਘਟਨਾ ਬਹੁਤ ਮੰਦਪਾਗੀ ਹੈ ਸੰਸਾਰ ਭਰ ਦੇ ਵਿੱਚ ਕਈ ਮੁਲਕਾਂ ਦੇ ਵਿੱਚ ਜਾਂ ਬਹੁਤ ਸਾਰੇ ਮੁਲਕਾਂ ਦੇ ਵਿੱਚ ਐਸੇ ਕਲਟ ਜਾਂ ਕਟੜਪੰਥੀ ਸੈਕਟ ਜਿਹੜੇ ਨੇ ਮੌਜੂਦ ਨੇ ਜਿਹੜੇ ਦੂਸਰੇ ਧਰਮਾਂ ਜਾਂ ਦੂਸਰੇ ਕਬੀਲੇਆਂ ਜਾਂ ਦੂਸਰੇ ਫਿਰਕਾ ਨੂੰ اپنی نفرت ਦਾ ਸ਼ਿਕਾਰ ਜਿਹੜਾ ਹੈ ਉਹ ਬਣਾਉਂਦੇ ਨੇ ਇਸੇ ਤਰ੍ਹਾਂ ਹੀ ਨਿਊਜ਼ੀਲੈਂਡ ਦੇ ਵਿੱਚ ਇੱਕ ਪੈਂਟਕੋਸਟਲ ਕੱਟੜਪੰਥੀ ਸੰਪਰਦਾ ਹੈ ਡੈਸਟੀਨੀ ਚਰਚ ਇਹ ਹਮੇਸ਼ਾ ਜਿਹੜਾ ਹੈ ਉੱਥੇ ਜਿਹੜੇ ਗੈਰ ਨਿਊਜ਼ੀਲੈਂਡ ਦੇ ਯਾਨੀ ਬਸ ਨੀਕ ਜਿਹੜੇ ਬਾਹਰੋਂ ਆ ਕੇ ਵਸੇ ਨੇ ਉਹਨਾਂ ਦਾ ਜਿਹੜਾ ਹੈ ਵਿਰੋਧ ਕਰਦੇ ਰਹਿੰਦੇ ਨੇ ਖਾਸ ਤੌਰ ਤੇ ਉਹਨਾਂ ਦੀਆਂ ਧਾਰਮਿਕ ਰਸਮਾਂ ਰੀਤਾਂ ਰਵਾਜ਼ਾਂ ਦਾ ਜਿਹੜਾ ਹੈ ਉਹ ਵਿਰੋਧ ਕਰਦੇ ਨੇ ਇਬਰਾਹਿਮ ਤਮਾਕੀ ਦੀ ਅਗਵਾਈ ਦੇ ਵਿੱਚ ਚੱਲ ਰਹੇ ਇਸ ਕੱਟੜਪੰਥੀ ਕਬੀਲੇ ਦੇ ਕੁਝ ਲੋਕਾਂ ਨੇ ਨਗਰ ਕੀਰਤਨ ਨੂੰ ਜਿਹੜਾ ਹੈ ਉਹ ਰੋਕਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਹੈ ਇਹ ਜਿਹੜਾ ਕਲਟਾ ਕੱਟੜਪੰਥੀ ਕਲਟਾ ਨਿਊਜ਼ੀਲੈਂਡ ਦੇ ਵਿੱਚ ਇਹ ਉੱਥੋਂ ਦੇ ਮੂਲ ਨਿਵਾਸੀ ਜਿਹੜੇ ਮੌਰੀ ਕਬੀਲੇ ਦੇ ਲੋਕ ਨੇ ਉਹਨਾਂ ਦੀ ਪ੍ਰਤਨਿਧਤਾ ਨਹੀਂ ਕਰਦਾ ਤੇ ਨਾ ਹੀ ਉੱਥੋਂ ਦੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਜਿਹੜੀ ਹੈ ਇਹ ਪ੍ਰਤਨਿਧਤਾ ਕਰਦਾ ਹੈ ਇਹ ਛੋਟੇ ਜਿਹੇ ਲੋਕਾਂ ਦੇ ਇੱਕ ਸਮੂਹ ਦੀ ਜਿਹੜੀ ਹੈ ਉਹ ਪ੍ਰਤਨਿਧਤਾ ਕਰਦਾ ਹੈ ਪਰ ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ ਹੈ ਨਿਊਜ਼ੀਲੈਂਡ ਸਰਕਾਰ ਨੂੰ ਜਿਹੜਾ ਹੈ ਕਿਉਂਕਿ ਇਹ ਲਿਬਰਲ ਕੰਟਰੀ ਜਿਹੜੇ ਆ ਉਹ ਕਹੇ ਜਾਂਦੇ ਆ ਔਰ ਸਭ ਤੋਂ ਵੱਡਾ ਜਿਹੜਾ ਹੈ ਇਹ ਕੰਟਰੀ ਜਿਹੜੇ ਨੇ ਇਹ ਦੇਸ਼ ਜਿਹੜੇ ਨੇ ਨਿਊਜ਼ੀਲੈਂਡ ਹੋ ਗਿਆ ਆਸਟ੍ਰੇਲੀਆ ਹੋ ਗਿਆ ਜਾਂ ਹੋਰ ਜਿਹੜੇ ਕੰਟਰੀ ਨੇ ਇਹ ਨੈਤਿਕਤਾ ਦਾ ਪਾਠ ਜਿਹੜਾ ਹੈ ਉਹ ਬਹੁਤ ਪੜਾਉਂਦੇ ਨੇ ਪੜ੍ਹਦੇ ਵੀ ਨੇ ਤੇ ਅਜਿਹੀਆਂ ਕੰਟਰੀਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ ਇਹਨਾਂ ਨੂੰ ਰੋਕੇ ਜਾਣਾ ਬਹੁਤ ਜ਼ਰੂਰੀ ਹੈ ਪਿਛਲੇ ਸਾਲ ਵੀ ਇਸੇ ਹੀ ਕਲਟ ਨੇ ਇੱਕ ਮੰਦਰ ਦੀ ਉਸਾਰੀ ਦਾ ਵੀ ਜਿਹੜਾ ਹੈ ਉਹ ਡਟਮਾ ਵਿਰੋਧ ਕੀਤਾ ਸੀ Hindu ਮੰਦਰ ਦੀ ਉਸਾਰੀ ਦਾ ਜਿਹੜਾ ਉਹ ਡਟਮਾ ਵਿਰੋਧ ਕੀਤਾ ਸੀ ਤੇ ਇਸੇ ਕਲਟ ਨੇ ਜਿਹੜਾ ਹੈ ਨਗਰ ਕੀਰਤਨ ਨੂੰ ਰੋਕਣ ਦਾ ਜਿਹੜਾ ਹੈ ਨਾਪਾਕ ਯਤਨ ਕੀਤਾ ਦੁਨੀਆ ਭਰ ਦੇ ਵਿੱਚ ਧਾਰਮਿਕ ਮੰਨਤਾਵਾਂ ਧਾਰਮਿਕ ਮर्याਦਾਵਾਂ ਜਿਹੜੇ ਲੋਕ ਨਿਭਾਉਂਦੇ ਆ ਉਹਨਾਂ ਨੂੰ ਰੋਕਣਾ ਜਿਹੜਾ ਹੈ ਇਹ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਹੈ ਤੇ ਧਾਰਮਿਕ ਅਧਿਕਾਰਾਂ ਦੀ ਉਲੰਘਣਾ ਜਿਹੜੀ ਹੈ ਇਹ ਬੁਨਿਆਦੀ ਉਧਕਾਰਾਂ ਦੀ ਉਲੰਘਣਾ ਦੀ ਤਰ੍ਹਾਂ ਹੀ ਇੱਕ ਅਪਰਾਧ ਦੀ ਸ਼੍ਰੇਣੀ ਦੇ ਵਿੱਚ ਆਉਂਦੀ ਹੈ। ਇਸ ਕਰਕੇ ਨਿਊਜ਼ੀਲੈਂਡ ਸਰਕਾਰ ਨੂੰ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹਨਾਂ ਲੋਕਾਂ ਦੇ ਉੱਤੇ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਸਿੱਖਾਂ ਦੀ ਧਾਰਮਿਕ ਮਰਿਆਦਾ ਦੇ ਵਿੱਚ ਜਾਂ ਪਰੰਪਰਾ ਦੇ ਵਿੱਚ ਵਿਗਨ ਪਾਉਣ ਦਾ ਜਿਹੜਾ ਉਹ ਯਤਨ ਕੀਤਾ ਹੈ। ਅਜਿਹੇ ਲੋਕ ਜਿਹੜੇ ਹੁੰਦੇ ਨੇ, ਅਜਿਹੇ ਕੱਟੜਪੰਥੀ ਜਿਹੜੇ ਸਮੂਹ ਹੁੰਦੇ ਨੇ ਇਹ ਕੌਮਾਂ ਆਪਣੀਆਂ ਹੀ ਤੇ ਕੌਮਾ ਆਪਣੇ ਹੀ ਦੇਸ਼ਾਂ ਆਪਣੇ ਹੀ ਲੋਕਾਂ ਲਈ ਵੀ ਖਤਰਨਾਕ ਸਿੱਧ ਹੁੰਦੇ ਨੇ ਸਾਬਤ ਹੁੰਦੇ ਨੇ ਜਦੋਂ ਇਹ ਪੂਰੀ ਚਰਮ ਸੀਮਾ ਦੇ ਉੱਤੇ ਕੱਟੜਪੰਥੀ ਵਿਚਾਰਧਾਰਾ ਦਾ ਪ੍ਰਗਟਾਵਾ ਕਰਦੇ ਨੇ ਤੇ ਦੂਸਰਿਆਂ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਆ ਗੱਲ ਕਰਦੇ ਨੇ ਜਾਂ ਯਤਨ ਕਰਦੇ ਨੇ ਇਸ ਕਰਕੇ ਅਜਿਹਾ ਨਹੀਂ ਹੋਣਾ ਚਾਹੀਦਾ ਇਹੋ ਹੀ ਅਪੀਲ ਹੈ ਸਿੱਖਾਂ ਨੂੰ ਵੀ ਅਪੀਲ ਹੈ ਕਿ ਆਪਾਂ ਨੂੰ ਸ਼ਾਂਤੀ ਸੰਜਮ ਬਣਾਈ ਰੱਖਣਾ ਚਾਹੀਦਾ ਇਹ ਨਿਊਜ਼ੀਲੈਂਡ ਸਰਕਾਰ ਨੂੰ ਅਪੀਲ ਹੈ ਕਿ ਕਾਰਵਾਈ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ